ਲਓ ਬਈ ਮਿੱਤਰੋ, ਅੱਜ ਖੇਤ ਆਏ ਸੀ ਤੇ ਗਿਆਰਾਂ ਹਲਾਂ ਤੇ swaraj ਅੱਠ ਸੌ ਪਚਵੰਜਾ। ਕਹਿਣ ਨੂੰ ਤਾਂ ਆਮ ਹੈ, ਪਰ ਮਿੱਟੀ ਪਾਂਡੂ ਹੈ। ਪਹਿਲਾ ਹਾਈ ਗੇਅਰ ਹੈ। ਪਰਫਾਰਮੈਂਸ ਚੈੱਕ ਕਰੋ ਇੱਕ ਵਾਰੀ। ਗਿਆਰਾਂ ਹਲ ਨੇ। ਬਾਣ ਦੇਖ ਲਓ, ਸਾਰਾ ਪਾਂਡੂ ਵਾਲਾ ਬਾਣ ਆ। ਚੱਕਰਾਂ ਤੇ ਕੀਤਾ ਹੋਇਆ। ਬਾਕੀ ਚੈੱਕ ਕਰੋ। ਪਹਿਲਾਂ ਉਧਰ ਆਪਾਂ ਸਾਰੇ ਵਾਹ ਕੇ ਆਏ ਆ ਦੂਜੇ ਪਾਸੇ। ਉਧਰ ਬਾਣ ਠੀਕ ਸੀ, ਇਹ ਬਾਣ ਪਾਂਡੂ ਵਾਲਾ ਹੈਗਾ, ਤਾਂ ਕਰਕੇ ਇਹ 'ਚ ਜ਼ੋਰ ਵੀ ਵੱਧ ਲੱਗਦਾ। ਕਈਆਂ ਨੂੰ ਨਹੀਂ ਯਕੀਨ ਆਉਂਦਾ ਬਾਈਆਂ ਨੂੰ, ਤਾਂ ਦੇਖ ਲਓ ਸਾਰਾ ਬਾਣ ਪਾਂਡੂ ਵਾਲਾ। ਕਰੋ ਚੈੱਕ। ਜਾਂਦਾ ਬੁੱਕਦਾ। ਤੜਕੇ ਦੇ ਆਏ ਹੋਏ ਆ ਬਈ। ਤੜਕੇ ਲਗਭਗ ਪੌਣੇ ਕੁ ਪੰਜ ਵਜੇ ਵਾਹੁਣ ਲੱਗੇ ਆ। ਘਰੋਂ ਸਵਾ ਕੁ ਚਾਰ ਤੁਰੇ ਸੀ। ਲਓ ਬਈ ਆ ਲੈ ਬਈ ਪਾਸੇ ਹਟ ਜੀ, ਹੁਣ ਉਹਨੂੰ ਲੰਘੂਗਾ।